ਪੂਜਾ ਕਿਵੇਂ ਆ?
Ex C M Charanjit Singh Channi ਨੂੰ Bibi Jagir Kaur ਦੀ ਠੋਡੀ ਤੇ ਹੱਥ ਲਾਉਣਾ ਇੰਨਾ ਕੁ ਜ਼ਿਆਦਾ ਮਹਿੰਗਾ ਪੈ ਗਿਆ ਕਿ ਸੋਸ਼ਲ ਮੀਡੀਆ ਤੇ ਲੋਕ ਬਾਰ-ਬਾਰ ਵੀਡੀਓ ਵਾਇਰਲ ਕਰ ਰਹੇ ਨੇ। Bibi Jagir Kaur ਨੇ ਪਹਿਲਾਂ ਤਾਂ ਇਹ ਗੱਲ ਆਖੀ ਕਿ ਕਾਂਗਰਸ ਦੇ ਮੰਤਰੀ ਚੰਨੀ ਨੇ ਇਹ ਬਹੁਤ ਗਲਤ ਹਰਕਤ ਕੀਤੀ ਆ, ਸਾਰਿਆਂ ਦੀ ਇੱਜ਼ਤ ਮਿੱਟੀ ਵਿੱਚ ਰੋਲ ਦਿੱਤੀ, ਇੱਕ ਮੀਡੀਆ ਦੇ ਸਾਹਮਣੇ ਉਹਨਾਂ ਨੇ ਕਿਹਾ ਸੀ। ਪਰ ਅੱਜ ਚਾਰ ਘੰਟੇ ਪਹਿਲਾਂ, ਹੁਣ ਵੀਡੀਓ ਬਣਾ ਰਹੇ ਹਾਂ, ਤੁਹਾਨੂੰ ਮਿਲੇਗੀ ਕੱਲ੍ਹ ਵੀਡੀਓ, ਚਾਰ ਪੰਜ ਘੰਟੇ ਪਹਿਲਾਂ ਜਦੋਂ ਅਸੀਂ ਦੇਖਿਆ Bibi Jagir Kaur ਨੇ ਆਪਣੇ ਅਫੀਸ਼ੀਅਲ ਪੇਜ ਦੇ ਉੱਤੇ ਇੱਕ ਪੋਸਟ ਪਾਈ ਹੈ ਜਿਸ ਦੇ ਵਿੱਚ ਉਹ ਬਦਲਦੇ ਹੋਏ ਨਜ਼ਰ ਦਿਖਾਈ ਦੇ ਰਹੇ ਨੇ। ਬਿਲਕੁਲ ਉਹਨਾਂ ਨੇ ਇੱਕ ਪੋਸਟ ਪਾਈ ਜੋ ਤੁਹਾਨੂੰ ਪੜ੍ਹ ਕੇ ਸੁਣਾ ਰਹੇ ਹਾਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਿਓ ਕਿ Bibi Jagir Kaur ਨੇ ਇਹ ਗਲਤ ਕੀਤਾ ਜਾਂ ਸਹੀ। ਪਹਿਲਾਂ ਕੁਝ ਹੋਰ ਬੋਲ ਰਹੇ ਸੀ ਤੇ ਅੱਜ ਕੁਝ ਹੋਰ ਬੋਲ ਰਹੇ ਨੇ। ਜਦ ਕਿ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਮੇਰੀ ਭੈਣਾਂ ਸਮਾਣਾ, ਮਾਂ ਦੇ ਸਮਾਣਾ, ਸਾਡੇ ਬਜ਼ੁਰਗਾਂ ਸਮਾਣਾ, ਮੈਂ ਤਾਂ ਪਿਆਰ ਨਾਲ ਕੀਤਾ ਸੀ ਜਿਵੇਂ ਅਕਸਰ ਕਰਦੇ ਹਾਂ, ਕੋਈ ਗਲਤ ਨਹੀਂ ਸੀ ਮੈਂ। ਤਾਂ ਹੁਣ Bibi Jagir Kaur ਲਿਖਦੇ ਨੇ, ਦਸ ਮਈ ਦੋ ਹਜ਼ਾਰ ਚੌਵੀ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਸਮੇਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸ਼੍ਰੀ ਮਹਿੰਦਰ ਸਿੰਘ ਕੈਪੀ ਦੇ ਨਾਮਜ਼ਦਗੀ ਪੱਤਰ ਦਾਖਲ ਕਰਕੇ ਵਾਪਸ ਆ ਰਹੇ ਸੀ ਤਾਂ ਉਸ ਵੇਲੇ ਉੱਥੇ ਸਾਬਕਾ ਮੁੱਖ ਮੰਤਰੀ ਪੰਜਾਬ ਸ਼੍ਰੀ ਚਰਨਜੀਤ ਸਿੰਘ ਚੰਨੀ ਆਪਣੇ ਪਰਿਵਾਰ ਅਤੇ ਸੀਨੀਅਰ ਕਾਂਗਰਸੀ ਆਗੂਆਂ ਨਾਲ ਕਾਗਜ਼ ਦਾਖਲ ਕਰਵਾਉਣ ਲਈ ਜਾ ਰਹੇ ਸਨ। ਆਹਮੋ ਸਾਹਮਣੇ ਹੋਣ ਤੇ ਸਾਰੇ ਆਗੂਆਂ ਨੇ ਬੜੇ ਹੀ ਅਦਬ ਤੇ ਸਤਿਕਾਰ ਸਹਿਤ ਫਤਿਹ ਬੁਲਾਈ। ਸਰਦਾਰ ਚਰਨਜੀਤ ਸਿੰਘ ਚੰਨੀ ਨੇ ਮੇਰੇ ਅੱਗੇ ਬਹੁਤ ਹੀ ਝੁੱਕ ਕੇ ਫਤਿਹ ਸਾਂਝੀ ਕੀਤੀ ਤੇ ਉਵੇਂ ਹੀ ਝੁਕਿਆ ਮੇਰੇ ਦੋਵੇਂ ਹੱਥ ਫੜ ਕੇ ਸਤਿਕਾਰ ਨਾਲ ਆਪਣੇ ਮੱਥੇ ਨੂੰ ਲਾਏ ਸਨ। ਇਸੇ ਖੁਸ਼ਗਵਾਰ ਤੇ ਸਤਿਕਾਰ ਵਾਲੇ ਮਾਹੌਲ ਵਿੱਚ ਹੀ ਚੰਨੀ ਨੇ ਮੇਰੀ ਠੋਡੀ ਨੂੰ ਹੱਥ ਲਾਇਆ ਸੀ। ਇਸ ਸਾਰੇ ਘਟਨਾਕ੍ਰਮ ਨੂੰ ਮੈਂ ਸਤਿਕਾਰ ਵਾਲੀ ਸਮੁੱਚਤਾ ਵਿੱਚ ਹੀ ਵੇਖਦੀ ਹਾਂ। ਪਰ ਦੁੱਖ ਦੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਤੇ ਕਈ ਚੈਨਲਾਂ ਤੇ ਹੋਰ ਲੋਕਾਂ ਨੇ ਉਸ ਵੀਡੀਓ ਨੂੰ ਵਾਇਰਲ ਕਰ ਦਿੱਤਾ ਜਿਸ ਵਿੱਚ ਚੰਨੀ ਵੱਲੋਂ ਮੇਰੇ ਪ੍ਰਤੀ ਬਹੁਤ ਹੀ ਝੁੱਕ ਕੇ ਪ੍ਰਗਟਾਏ ਸਤਿਕਾਰ ਵਾਲੇ ਹਿੱਸੇ ਨੂੰ ਕੱਟ ਦਿੱਤਾ ਅਤੇ ਬਾਕੀ ਦੀ ਛੋਟੀ ਜਿਹੀ ਕਲਿੱਪ ਚਲਾ ਕੇ ਇਸ ਨੂੰ ਹੱਦੋਂ ਵੱਧ ਤੂਲ ਦਿੱਤਾ। ਅਸਲ ਵਿੱਚ ਵੀਡੀਓ ਦੇ ਇਸ ਹਿੱਸੇ ਨੂੰ ਵੱਖਰਿਆਂ ਕੱਟ ਕੇ ਚਲਾਉਣਾ ਬਹੁਤ ਹੀ ਸ਼ਰਾਰਤਪੂਰਨ ਸੀ ਤੇ ਇਹ ਮੇਰੇ ਲਈ, ਮੇਰੇ ਪਰਿਵਾਰ ਲਈ ਅਤੇ ਮੇਰੇ ਸ਼ੁਭਚਿੰਤਕਾਂ ਲਈ ਬਹੁਤ ਹੀ ਮਾਨਸਿਕ ਪੀੜਾ ਦੇਣ ਵਾਲਾ ਕਸ਼ਟਦਾਇਕ ਹੈ। ਤਾਂ ਦੋਸਤੋ, ਤੁਸੀਂ ਸੁਣਿਆ Bibi Jagir Kaur ਨੇ ਪੋਸਟ ਪਾ ਕੇ ਹੁਣ ਦੱਸਿਆ ਕਿ ਜੋ ਉਹਨਾਂ ਨੇ ਕੀਤਾ ਸੀ ਉਹ ਬਿਲਕੁਲ ਸਹੀ ਸੀ, ਸਤਿਕਾਰਯੋਗ ਹੀ ਸੀ, ਉਹਨਾਂ ਨੇ ਫਤਿਹ ਬੁਲਾਈ ਸੀ।
ਉਹਨਾਂ ਨੇ ਕੁਝ ਗਲਤ ਨਹੀਂ ਕੀਤਾ। Bibi Jagir Kaur ਦੇ ਕਹਿਣ ਦਾ ਮਤਲਬ ਇਹੀ ਆ, ਪੋਸਟ ਪਾ ਕੇ ਉਹਨਾਂ ਨੇ ਬੋਲ ਦਿੱਤਾ। ਪਰ ਸੋਸ਼ਲ ਮੀਡੀਆ ਤੇ ਕਈ ਲੋਕਾਂ ਨੇ ਵੀਡੀਓ ਵਾਇਰਲ ਕਰਤੀ, ਉਹ ਕਲਿੱਪ ਕੱਟੀ ਜਿਹਦੇ ਉੱਤੇ ਗੀਤ ਵੀ ਲਾ ਰਹੇ ਸੀ ਤੇ ਵਾਇਰਲ ਕਰਤੀ ਤੇ ਸਾਰੇ ਚੈਨਲਾਂ ਤੇ ਚੱਲੀ ਕਿ ਗਲਤ ਕੰਮ ਕੀਤਾ, ਗਲਤ ਹਰਕਤ ਕੀਤੀ ਚਰਨਜੀਤ ਚੰਨੀ ਨੇ, ਜਦ ਕਿ ਪਹਿਲਾਂ Bibi Jagir Kaur ਕੁਝ ਹੋਰ ਬੋਲ ਰਹੀ ਤੇ ਅੱਜ ਉਹਨਾਂ ਨੇ ਪੋਸਟ ਪਾ ਕੇ ਇਹ ਗੱਲ ਲਿਖੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਜੋ ਕੀਤਾ ਸੀ ਉਹ ਸਤਿਕਾਰਯੋਗ ਸੀ, ਉਹਨਾਂ ਨੇ ਫਤਿਹ ਬੁਲਾਈ ਸੀ, ਝੁੱਕ ਕੇ ਫਤਿਹ ਬੁਲਾਈ ਸੀ ਤੇ ਉਹ ਸਹੀ ਆ, ਕਹਿਣ ਦਾ ਭਾਵ ਇਹ ਆ। ਹੁਣ ਤੁਸੀਂ ਦੱਸੋ Bibi Jagir Kaur ਦੀ ਸਪਾਈ ਪੋਸਟ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਐਕਸ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਬਾਰੇ ਤੁਸੀਂ ਕੀ ਸੋਚਦੇ ਹੋ? ਥੱਲੇ ਕਮੈਂਟਾਂ 'ਚ ਦੱਸਿਓ, ਸਹੀ ਕੀਤਾ ਜਾਂ ਗਲਤ। ਸਤਿ ਸ਼੍ਰੀ ਅਕਾਲ।